ਪੀਪੀ ਸੁਖਵਿੰਦਰ ਹੁਣਾਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਉਸ ਤੋਂ ਬਾਅਦ ਡਾਕਟਰ ਰੰਗਰੇਟੇ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ।
ਜੀ। ਦੇਖੋ, ਗੱਲ ਇਹ ਹੈ ਕਿ ਇਹ ਜਿਹੜਾ ਡਾਕਟਰ ਹੈ ਨਾ, ਬਹੁਤ ਲੋਕਾਂ ਦੇ ਖਿਲਾਫ ਬੋਲਦਾ ਰਿਹਾ।
ਹੂੰ ਜੀ।
ਇੱਕ ਜ਼ਾਤ, ਇੱਕ ਫਿਰਕੇ ਦੇ ਖਿਲਾਫ ਇਹਨੇ ਬਹੁਤ ਜ਼ਿਆਦਾ ਇਹਨੇ ਬੋਲਿਆ। ਇਸ ਦੁਨੀਆ ਦੇ ਵਿੱਚ ਜਾਤਾਂ ਜਿਹੜੀਆਂ ਬਣੀਆਂ ਸੀ, ਆਪਾਂ ਪਹਿਲਾਂ ਇਹ ਦੱਸ ਦਈਏ ਕਿ ਜਾਤਾਂ ਬਣੀਆਂ ਕਿਉਂ ਸੀ।
ਹੂੰ
ਜੇਕਰ ਕੋਈ ਬੰਦਾ ਲੋਹੇ ਦਾ ਕੰਮ ਕਰਦਾ, ਲੋਹਾਰ ਆ, ਠੀਕ, ਉਹਦੀ ਕੋਈ ਜਾਤ ਹੋਰ ਨਹੀਂ ਹੋਗੀ।
ਹੂੰ
ਜੇਕਰ ਬੰਦਾ ਕੋਈ ਜੋਤਾ ਲਾਉਂਦਾ, ਕੋਈ ਜੋਤ ਦਾ ਕੰਮ ਕਰਦਾ, ਜੋਤ ਕਹਿੰਦੇ ਵਾਹੁਣਾ। ਜੇਕਰ ਕੋਈ ਵਾਹੁਣ ਦਾ ਕੰਮ ਕਰਦਾ, ਖੇਤੀਬਾੜੀ ਦਾ ਕੰਮ ਕਰਦਾ, ਉਹ ਜੱਟ ਆ, ਠੀਕ ਹੈ। ਜੇਕਰ ਕੋਈ ਚਮੜੇ ਦਾ ਕੰਮ ਕਰਦਾ, ਉਹ ਚਮਿਆਰ ਆ। ਜੇਕਰ ਕੋਈ ਸੋਨੇ ਦਾ ਕੰਮ ਕਰਦਾ, ਉਹ ਸੁਨਿਆਰ ਆ। ਜਾਤਾਂ ਦਾ ਵਰਗੀਕਰਨ ਕੰਮ ਦੇ ਆਧਾਰ ਤੇ ਕੀਤਾ ਸੀ। ਜਾਤ ਕੋਈ ਵੱਡੀ, ਛੋਟੀ, ਉੱਚੀ, ਨੀਵੀਂ ਨਹੀਂ।
ਹੂੰ
ਜਾਤਾਂ ਸਿਰਫ ਕੰਮ ਦੇ ਆਧਾਰ ਤੇ ਬਣੀਆਂ ਸੀ। ਅੱਜ ਵੋਟਾਂ ਦੇ ਆਧਾਰ ਤੇ ਬਣਾ ਕੇ ਇਹਨਾਂ ਨੂੰ ਉੱਥੇ ਹੀ ਠੱਪ ਲਿਆ ਗਿਆ।
ਹੂੰ
ਅੱਜ ਰੰਗਰੇਟਾ ਬਹੁਤ ਜ਼ਿਆਦਾ ਜਾਤ ਪਾਤ ਦੇ ਖਿਲਾਫ ਬੋਲਦਾ ਹੈ, ਪਰ ਇੱਕ ਜਾਤ ਨੂੰ ਗਾਲਾਂ ਕੱਢਣ ਤੇ ਲਈ ਉਹਨੇ ਲੱਕ ਬੰਨਿਆ ਹੋਇਆ, ਠੀਕ। ਕਿਸੇ ਦਾ ਵੀ ਕੋਈ ਇਸ ਦੁਨੀਆ ਦੇ ਵਿੱਚ ਰਾਈਟ ਨਹੀਂ ਬਣਦਾ ਕਿ ਕਿਸੇ ਨੂੰ ਤੁਸੀਂ ਕੋਈ ਮਾੜਾ ਚੰਗਾ ਬੋਲ ਜਾਓ, ਕਿਸੇ ਦੇ ਕੋਈ ਧਰਮ ਦੇ ਬਾਰੇ, ਕਿਸੇ ਦੇ ਮਜ਼ਹਬ ਦੇ ਬਾਰੇ, ਕਿਸੇ ਦੀ ਜ਼ਾਤ ਦੇ ਬਾਰੇ।
ਹੂੰ
ਅੱਜ ਤਾਂ ਜਾਤਾਂ ਅਸੀਂ ਐਵੇਂ ਲੱਦੀ ਫਿਰਦੇ, ਐਵੇਂ ਪਤਾ ਨਹੀਂ ਕਿਹੜੀਆਂ ਹਉਮੈ ਭਰੇ ਬੈਠੇ ਆ।
ਜੀ। ਹੂੰ ਉਹਨਾਂ 'ਚ ਕਿਹੜਾ ਖੂਨ ਪੀ- ਖੂਨ ਪੀਲਾ ਆ, ਹਨਾ?
ਹਾਂ, ਉਹ ਉਹ ਜਦੋਂ ਬੋਲਦਾ ਆ, ਉਹਦੇ ਅੰਦਰੋਂ ਇੱਕ ਨਫ਼ਰਤ ਦੀ ਬੂ ਆਉਂਦੀ ਆ।
ਬਿਲਕੁਲ ਆਉਂਦੀ ਹੈ।
ਇਸ ਨਫ਼ਰਤ ਦੀ ਬੂ ਦੀ ਭਾਰਤ ਵਿੱਚ ਕੋਈ ਥਾਂ ਹੈ ਨਹੀਂ, ਠੀਕ।
ਹੂੰ
ਉਹ ਨਫ਼ਰਤ ਦੇ ਬੀਜ ਬੀਜਦਾ ਦੋ ਫਿਰਕਿਆਂ ਦੇ ਵਿੱਚ। ਸਾਡਾ ਤੇ ਆਪਸ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਜਾਤਾਂ ਪਾਤਾਂ, ਚਾਹੇ ਕੋਈ ਵੀ ਜਿਹੜੀ ਮਰਜ਼ੀ ਹੋਵੇ, ਅਸੀਂ ਤਾਂ ਆਪਸ ਦੇ ਵਿੱਚ ਗਲਵੱਕੜੀਆਂ ਦੇ ਵਿੱਚ ਜਕੜੇ ਹੋਏ ਹਾਂ।
ਹੂੰ
ਅਸੀਂ ਤਾਂ ਆਪਸ ਵਿੱਚ ਪਿਆਰ ਦੇ ਨਾਲ ਰਹਿਣਾ ਚਾਹੁੰਦੇ ਹਾਂ। ਉਹ ਬੰਦਾ ਕੌਣ ਹੁੰਦਾ ਹੈ ਕਿ ਨਫ਼ਰਤ ਦੇ ਬੀਜ ਬੀਜੇ? ਕੀ ਇਸ ਵੇਲੇ ਉਹਦਾ ਕੀ ਰਾਈਟ ਬਣਦਾ ਹੈ ਕਿ ਕਿਸੇ ਦੀ ਧੀ ਭੈਣ ਨੂੰ ਕੋਈ ਮਾੜਾ ਬੋਲੇ?
ਬਿਲਕੁਲ।
ਕਿਸੇ ਦੀ ਧੀ ਭੈਣ ਨੂੰ ਮਾੜਾ ਬੋਲਣਾ, ਉਹਦੇ ਆਪ ਦੇ ਘਰ ਨਹੀਂ ਜੰਮੀਆਂ ਹੋਣਗੀਆਂ?
ਹੂੰ
ਕਿ ਆਪ ਉਹ ਕਿਸੇ ਧੀ ਦਾ ਪਿਓ ਨਹੀਂ ਹੋ ਸਕਦਾ, ਕਿਸੇ ਦਾ ਪਤੀ ਨਹੀਂ ਹੋ ਸਕਦਾ, ਕਿਸੇ ਦਾ ਬੇਟਾ ਨਹੀਂ ਹੋ ਸਕਦਾ?
ਹੂੰ
ਸੋਚ ਵਿਚਾਰ ਕੇ ਬੋਲਣਾ ਚਾਹੀਦਾ ਹੈ। ਸੋਸ਼ਲ ਮੀਡੀਆ ਇਹ ਨਹੀਂ ਕਿ ਤੁਸੀਂ ਕੋਠੇ ਤੇ ਚੜ੍ਹ ਕੇ ਜਿਹਨੂੰ ਮਾਂ ਦੀ ਧੀ ਦੀ ਮਰਜ਼ੀ ਕਰਦੇ ਹੋ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਆਪਣੇ ਚੰਗੇ ਵਿਚਾਰ ਲੋਕਾਂ ਨੂੰ ਦਿਓ।
ਹੂੰ
ਲੋਕ ਚੰਗੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕੋਈ ਸਮਾਜ ਦੇ ਵਿੱਚ ਸੇਧ ਆਵੇ, ਸਮਾਜ ਦੇ ਵਿੱਚ ਕੋਈ ਬਦਲਾਅ ਆਵੇ। ਤੁਸੀਂ ਤਾਂ ਸਾਨੂੰ ਉਸ ਸੋਚ ਦੇ ਵਿੱਚ ਧੱਕ ਰਹੇ ਹੋ ਕਿ ਜਦੋਂ ਬਹੁਤ ਪੁਰਾਣੀਆਂ ਸੋਚਾਂ, ਜਦੋਂ ਤਾਂ ਦੂਈ ਦਵੈਤ ਦਾ, ਛੂਤ ਛਾਤ ਦਾ, ਉਦੋਂ ਤਾਂ ਬੋਲਬਾਲਾ ਹੀ ਬਹੁਤ ਸੀ।
ਹੂੰ
ਅੱਜ ਤਾਂ ਇਕੱਠੇ ਬਹਿ ਕੇ ਇੱਕੋ ਥਾਲੀ ਦੇ ਵਿੱਚ ਖਾਂਦੇ ਆ ਤੇ ਇਹ ਰੰਗਰੇਟੇ ਹੋਣੀ ਸਾਨੂੰ ਧੱਕ ਕਿਹੜੇ ਰਹੇ ਆ ਪਾਸੇ।
ਹੂੰ
ਸੋ ਇਦਾਂ ਦੇ ਬੰਦਿਆਂ ਦੇ ਉੱਪਰ ਜੇਕਰ ਸੁਖਵਿੰਦਰ ਪੀਪੀ ਨੇ ਕਾਰਵਾਈ ਕਰਵਾਈ ਹੈ ਤਾਂ ਚੰਗੀ ਹੈ। ਜੇਕਰ ਪੁਲਿਸ ਪ੍ਰਸ਼ਾਸਨ ਜਾਗਿਆ, ਜਾਗਿਆ ਵੀ ਲੇਟ ਆ।
ਬਿਲਕੁਲ।
ਇਦਾਂ ਦੇ ਬੰਦੇ ਨੂੰ ਉਦੋਂ ਹੀ ਨੱਪ ਲੈਣਾ ਚਾਹੀਦਾ ਜਦੋਂ ਕੁਝ ਬੋਲਦਾ, ਠੀਕ ਹੈ ਨਾ।
ਹੂੰ
ਜਦੋਂ ਤੁਸੀਂ ਕੋਈ, ਚਾਹੇ ਰੰਗਰੇਟਾ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਕੋਈ ਵੀ ਹੋਵੇ, ਜਦੋਂ ਕਿਸੇ ਦੀ ਜਾਤ ਦੇ ਖਿਲਾਫ, ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਮਜ਼ਹਬ ਦੇ ਖਿਲਾਫ, ਕਿਸੇ ਭਾਰਤ ਦੇ ਖਿਲਾਫ, ਭਾਰਤ ਵਾਸੀ ਦੇ ਖਿਲਾਫ ਕੋਈ ਬੋਲਦਾ, ਉਹਨੂੰ ਉਸੇ ਵੇਲੇ ਫੜਦੇ ਕਿਉਂ ਨਹੀਂ?
ਹੂੰ ਹੂੰ
ਇਸ ਮਾਮਲੇ ਵਿੱਚ ਸੂ ਮੋਟੋ ਨੋਟਿਸ ਕਿਉਂ ਨਹੀਂ ਲਿਆ ਜਾਂਦਾ? ਇਸ ਮਾਮਲੇ ਨੂੰ ਤੂਲ ਕਿਉਂ ਦੇਣ ਦਿੱਤਾ ਜਾਂਦਾ? ਇੱਦਾਂ ਦੇ ਬੰਦੇ ਗਨਮੈਨ ਲੈ ਕੇ ਬੈਠੇ ਹੁੰਦੇ ਤੇ ਜੋ ਮਰਜ਼ੀ ਦੁਨੀਆ ਨੂੰ ਬੋਲਦੇ ਰਹਿਣ। ਹਲੇ ਇੱਦਾਂ ਦੇ ਹੋਰ ਬਹੁਤ ਸਾਰੇ ਹੈਗੇ ਆ।
ਹੂੰ
ਕੋਈ ਕਹਿੰਦਾ ਮੈਂ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਹਿੰਦਾ ਮੈਂ ਕਿਸੇ ਦਲ ਦੇ ਨਾਲ ਜੁੜਿਆ ਹੁੰਦਾ, ਕੋਈ ਕਹਿੰਦਾ ਮੈਂ ਕਿਸੇ ਸੈਨਾ ਨਾਲ ਜੁੜਿਆ ਹੁੰਦਾ। ਮਤਲਬ ਕੀ ਆ ਬਈ ਤੁਹਾਡਾ ਲੋਕਾਂ ਦੇ ਵਿੱਚ ਕਾਰ ਆਣ ਕੇ ਤੁਸੀਂ ਦੂਈ ਦਬੈਤ ਦੀ ਭਾਵਨਾ ਪੈਦਾ ਕਰੋ, ਤੁਸੀਂ ਦੂਸ਼ਣਬਾਜ਼ੀ ਕਰੋ, ਤੁਸੀਂ ਨਫ਼ਰਤ ਦੇ ਬੀਜ ਬੀਜੋ। ਵਸਦਾ ਰਹਿਣ ਦਿਓ ਪੰਜਾਬ ਨੂੰ। ਇਹ ਪੰਜਾਬ ਵੱਖੋ ਵੱਖਰੇ ਫੁੱਲਾਂ ਦੇ ਨਾਲ ਸਜਿਆ ਹੋਇਆ ਗੁਲਦਸਤਾ, ਇਹਦੇ ਵਿੱਚ ਸਾਰੇ ਜਾਣੇ ਇੱਕ ਬਰਾਬਰ ਨੇ, ਨਾ ਕੋਈ ਵੱਡਾ ਨਾ ਕੋਈ ਛੋਟਾ।
ਹੂੰ
ਇੱਥੇ ਇਹ ਗੁਰੂਆਂ, ਪੀਰਾਂ, ਫਕੀਰਾਂ, ਅਵਤਾਰ ਅਵਤਾਰਾਂ ਦੀ ਇਹ ਧਰਤੀ ਹੈ। ਇਸ ਧਰਤੀ ਨੂੰ ਸੋਹਣੀ ਬਣੀ ਰਹਿਣ ਦਿਓ। ਇੱਥੇ ਜਾਤ ਪਾਤ ਲਈ ਕੋਈ ਥਾਂ ਨਹੀਂ, ਇੱਥੇ ਸਿਰਫ ਪਿਆਰ, ਪ੍ਰੇਮ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜੀ।
ਤੇ ਜੇਕਰ ਸਾਡੇ ਵਿੱਚ ਪਿਆਰ ਹੋਊਗਾ, ਆਪਸੀ ਮੁਹੱਬਤ ਹੋਊਗੀ, ਅਸੀਂ ਪਰਮਾਤਮਾ ਦੇ ਨੇੜੇ ਹੋਵਾਂਗੇ। ਜੇਕਰ ਨਫ਼ਰਤਾਂ ਹੋਣਗੀਆਂ ਤਾਂ ਸਾਡੇ ਲਈ ਦੋਜ਼ਖ ਦੀ ਅੱਗ ਆ, ਉਸ ਤੋਂ ਸਾਨੂੰ ਕੋਈ ਬਚਾ ਨਹੀਂ ਸਕਦਾ।
ਪਿਛਲੇ ਕੁਝ ਸਮੇਂ ਤੋਂ ਜੋਗੀ ਜੀ ਤੁਸੀਂ ਦੇਖਿਆ ਹੋਣਾ ਹੈ ਕਿ ਜਿਹੜੀ ਫੇਸਬੁੱਕ ਆ ਨਾ, ਉਹ ਕਲੇਸ਼ਬੁੱਕ ਬਣ ਕੇ ਰਹਿ ਗਈ ਹੈ। ਇਹਦੇ ਉੱਤੇ ਧਰਮਾਂ ਦੇ ਨਾਂ ਤੇ ਲੜਾਈਆਂ ਹੁੰਦੀਆਂ ਨੇ, ਝਗੜੇ ਹੁੰਦੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਮਾਂ ਦੀਆਂ, ਭੈਣ ਦੀਆਂ।
ਜੀ
ਹੁਣ ਇਸੇ ਤਰੀਕੇ ਰੰਗਰੇਟੇ ਨੇ ਕੀਤਾ, ਇਹਨੇ ਵੀ ਪੀਪੀ ਸੁਖਵਿੰਦਰ ਨੇ ਜੋ ਵੀਡੀਓ ਪਾਈ ਸੀ ਉਹਦੇ ਥੱਲੇ ਕਮੈਂਟ ਕੀਤਾ ਅਤੇ ਉਹਦੇ ਵਿੱਚ ਬਹੁਤ ਅਪਮਾਨਜਨਕ ਸ਼ਬਦਾਵਲੀ ਜਿਹੜੀ ਸੀ ਉਹ ਵਰਤੀ ਗਈ ਸੀ, ਜਿਸ ਤੋਂ ਬਾਅਦ ਪੀਪੀ ਸੁਖਵਿੰਦਰ ਨੇ ਸ਼ਿਕਾਇਤ ਦਰਜ ਕਰਵਾਈ ਤੇ ਬਹੁਤ ਵਧੀਆ ਕੰਮ ਜਿਹੜਾ ਉਹ ਕੀਤਾ। ਤੇ ਪੁਲਿਸ ਪ੍ਰਸ਼ਾਸਨ ਨੂੰ ਜੇਕਰ ਇਸ ਤਰੀਕੇ ਦੀਆਂ ਸ਼ਿਕਾਇਤਾਂ ਪਹਿਲਾਂ ਵੀ ਗਈਆਂ ਹੋਣੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਕਿਸੇ ਹੋਰ ਨੇ ਸ਼ਿਕਾਇਤ ਨਹੀਂ ਦਰਜ ਕਰਵਾਈ ਹੋਏਗੀ, ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਢਿੱਲਾ ਹੈ ਤੇ ਤੁਹਾਡੇ ਕਹਿਣ ਮੁਤਾਬਕ ਪੁਲਿਸ ਪ੍ਰਸ਼ਾਸਨ ਨੂੰ ਵੀ ਹੁਣ ਜਾਗਣਾ ਚਾਹੀਦਾ ਹੈ ਤੇ ਇਸ ਤਰੀਕੇ ਦੇ ਲੋਕਾਂ ਨੂੰ ਉਦੋਂ ਹੀ ਚੁੱਕ ਲੈਣਾ ਚਾਹੀਦਾ ਜਦੋਂ ਇਹ ਕੁਝ ਵੀ ਬੋਲਦੇ ਨੇ ਇਸ ਤਰੀਕੇ ਦਾ।
ਦੇਖੋ, ਇਸ ਤੋਂ ਵੀ ਪਹਿਲਾਂ ਸ਼ਿਕਾਇਤ ਇੱਕ ਵਾਰੀ ਪਹਿਲਾਂ ਵੀ ਇਹਦੀ ਹੋ ਚੁੱਕੀ ਆ।
ਅੱਛਾ,
ਇਹ ਉਦੋਂ ਵੀ ਸੋਸ਼ਲ ਮੀਡੀਆ ਤੇ ਬੈਠ ਕੇ ਬਹੁਤ ਜ਼ਿਆਦਾ ਬੋਲਦਾ ਸੀ। ਉਦੋਂ ਵੀ ਇਹ ਲੋਕਾਂ ਨੂੰ ਭੱਦੀ ਸ਼ਬਦਾਵਲੀ ਦੇ ਵਿੱਚ ਸੰਬੋਧਨ ਕਰਦਾ ਹੋਇਆ ਭੱਦੇ ਇਸ਼ਾਰੇ ਕਰ ਰਿਹਾ ਸੀ ਵੀਡੀਓ ਦੇ ਵਿੱਚ। ਉਦੋਂ ਸ਼ਿਕਾਇਤ ਕੀਤੀ ਗਈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਨਹੀਂ ਹੋਈ।
ਢਿੱਲ ਮੱਠ ਕਿਹਦੀ ਆ?
ਹੂੰ
ਜਦ ਪੁਲਿਸ ਵਾਲਿਆਂ ਨੂੰ ਵੀਡੀਓ ਦਿਖਾਈ ਗਈ ਕਿ ਆ ਇਹ ਬੋਲ ਰਿਹਾ ਹੈ, ਗਲਤ ਬੋਲ ਰਿਹਾ ਹੈ, ਤਾਂ ਉਸ ਵੇਲੇ ਕਾਰਵਾਈ ਕਿਉਂ ਨਹੀਂ ਹੋਈ? ਕੀ ਇੱਦਾਂ ਦੇ ਲੋਕਾਂ ਨੂੰ ਸਰਕਾਰ ਬੁਲਵਾਉਂਦੀ ਆ?
ਹੂੰ
ਕੀ ਇੱਦਾਂ ਦੇ ਲੋਕ ਕੋਈ ਏਜੰਸੀਆਂ ਦੇ ਹੱਥ ਠੋਕੇ ਆ? ਕੀ ਇੱਦਾਂ ਦੇ ਲੋਕ ਆਪਸ ਦੇ ਵਿੱਚ ਵੰਡੀ ਪਾ ਕੇ ਵਰਗੀਕਰਨ ਕਰਕੇ ਵੋਟਾਂ ਨੂੰ ਪ੍ਰੇਰਿਤ ਕਰਨ ਦੇ ਲਈ ਰੱਖੇ ਹੋਏ ਆ?
ਹੂੰ
ਮਸਲਾ ਬਹੁਤ ਵੱਡਾ ਹੈ ਉਹ।
ਜੀ।
ਤੁਸੀਂ ਕੋਈ ਗੱਲ ਕਰੋ ਅੱਜ, ਤੁਸੀਂ ਅੱਜ ਗੱਲ ਕਹਿ ਕੇ ਇੱਥੋਂ ਨਿਕਲ ਜਾਓ, ਤੁਹਾਡੇ ਤੇ ਪਰਚਾ ਛੇਤੀ ਹੋ ਜਾਣਾ।
ਹੂੰ
ਕੀ ਗੱਲ ਬਈ, ਉਹਨਾਂ ਦੇ ਸੁਰਖਾਬ ਦੇ ਖੰਭ ਲੱਗੇ, ਉਹਨਾਂ ਤੇ ਪਰਚਾ ਕਿਉਂ ਨਹੀਂ ਹੁੰਦਾ?
ਜੀ।
ਜਿਹੜੇ ਬਾਕੀ ਬੋਲਦੇ ਆ ਉਹਨਾਂ ਨੂੰ ਤੁਸੀਂ ਗਨਮੈਨ ਦਿੰਦੇ ਹੋ। ਜਿਹੜੇ ਤੇਰੇ ਮੇਰੇ ਵਰਗੇ ਜੇਕਰ ਕੋਈ ਗੱਲ ਕਰ ਜਾਣ ਤੇ ਸਾਨੂੰ ਫੱਟ ਦੇਣੀ ਚੱਕ ਕੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ। ਕੀ ਗੱਲ, ਅਸੀਂ ਮਤਰੇਈ ਮਾਂ ਦੇ ਪੋਤੇ ਆ?
ਹੂੰ
ਸਾਡੇ ਨਾਲ ਵਿਤਕਰਾ ਕਿਉਂ?
ਇੱਥੇ ਕਿਸੇ ਨੂੰ ਵੀ ਕਿਸੇ ਦੇ ਖਿਲਾਫ ਬੋਲਣ ਦਾ ਹੱਕ ਨਹੀਂ ਦੇਣਾ ਚਾਹੀਦਾ ਕਿ ਤੂੰ ਬੋਲ ਲੈ ਭਾਈ।
ਜੀ।
ਇੱਥੇ ਜਦੋਂ ਵੀ ਕੋਈ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਅੱਗ ਉਗਲਦਾ, ਉਹ ਤੇ ਉੱਪਰ ਪਰਚਾ ਹੋਣਾ ਚਾਹੀਦਾ। ਉਹ ਵੀ ਇੱਕ ਕਿਸਮ ਦਾ ਦੇਸ਼ ਨੂੰ ਤੋੜਨ ਦਾ ਕੰਮ ਆ।
ਹੂੰ
ਇੱਕ ਦੂਸਰੇ ਦੇ ਵਿੱਚ ਭਾਈਆਂ ਦੇ ਵਿੱਚ ਵੰਡੀਆਂ ਪਵਾ ਕੇ ਤੁਸੀਂ, ਅਸੀਂ ਤਾਂ ਸਾਰੇ ਪਿਆਰ ਦੇ ਨਾਲ ਰਹਿਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਇੱਕ ਸ਼ਖਸ ਉੱਠ ਕੇ ਕਹਿ ਦੇਵੇ ਸਾਡੇ ਇਸ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਕਿ ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੰਡੀਆਂ ਪੈਣ, ਕਹਿ ਸਕਦਾ ਕੋਈ?
ਹੂੰ ਹੂੰ
ਅਸੀਂ ਤਾਂ ਇੱਕ ਰਹਿਣਾ ਚਾਹੁੰਦੇ ਹਾਂ। ਪੰਜਾਬ ਨੇ ਬੜੇ ਸੰਤਾਪ ਹੰਢਾਏ ਆ। ਪੰਜਾਬ ਨੇ ਸੰਤਾਲੀ ਦੀ ਮਾਰ ਝੱਲੀ, ਹਿੱਕ ਤੇ ਕੰਡਿਆਲੀ ਤਾਰ ਚੱਲੀ, ਵਾਹ ਓਏ ਪੰਜਾਬ ਸਿਆਂ ਹਰ ਮੁਸੀਬਤ ਤੇਰੇ ਤੋਂ ਹਾਰ ਚੱਲੀ।
ਹੂੰ
ਪੰਜਾਬ ਨੇ ਬਹੁਤ ਕੁਝ ਝੱਲਿਆ। ਪੰਜਾਬ ਨੂੰ ਹੁਣ ਬਲੀ ਦੇ ਬੂਥੇ ਹੋਰ ਨਾ ਦਿਓ।
ਹੂੰ
ਪੰਜਾਬ ਨੇ ਆਪਣਿਆਂ ਦਾ ਖੂਨ ਵੀ ਦੇਖਿਆ, ਪੰਜਾਬ ਨੇ ਆਪਣਿਆਂ ਲਈ ਖੂਨ ਵਹਾਇਆ ਵੀ ਹੈ, ਪੰਜਾਬ ਨੇ ਬਹੁਤ ਕੁਝ ਕੀਤਾ, ਪੰਜਾਬ ਨੇ ਕੁਰਬਾਨੀਆਂ ਵੀ ਦਿੱਤੀਆਂ, ਪੰਜਾਬ ਨੇ ਅਗਲਿਆਂ ਦੇ ਗਾਟੇ ਲਾਏ ਵੀ ਹੈ। ਪਰ ਜੇਕਰ ਇੰਨਾ ਕੁਝ ਕਰਨ ਕਰਾਉਣ ਦੇ ਬਾਵਜੂਦ ਤੁਸੀਂ ਹਾਲੇ ਵੀ ਉਸੇ ਖੂਹ ਦੇ ਵਿੱਚ ਮਰਨਾ ਸੀ, ਡਿੱਗਣਾ ਸੀ, ਤਾਂ ਫਿਰ ਉਹਨਾਂ ਨੂੰ ਫਾਂਸੀਆਂ ਤੇ ਚੜ੍ਹਨ ਦੀ ਕੀ ਲੋੜ ਸੀ?
ਹੂੰ
ਜਿਹੜੇ ਤੁਹਾਡੀ ਖਾਤਰ ਫਾਂਸੀਆਂ ਦੇ ਰਸਤੇ ਝੂਲ ਗਏ, ਜਿਨ੍ਹਾਂ ਨੇ ਨਾ ਤਾਂ ਜਵਾਨੀਆਂ ਮਾਣੀਆਂ, ਨਾ ਉਹਨਾਂ ਨੇ ਬੁਢਾਪਾ ਦੇਖਿਆ, ਨਾ ਉਹਨਾਂ ਨੇ ਬਚਪਨ ਮਾਣਿਆ, ਤੇ ਫਿਰ ਤੁਸੀਂ ਤੁਸੀਂ ਤੁਰੇ ਕਿੱਧਰ ਫਿਰਦੇ ਹੋ?
ਹੂੰ
ਤੁਸੀਂ ਵਾਰਸ ਹੋ ਉਹਨਾਂ ਦੇ?
ਹੂੰ ਹੂੰ
ਤੁਸੀਂ ਆਪੋ ਆਪਣੇ ਵਕ ਇੱਥੋਂ ਤੱਕ ਕਿ ਸਾਡੇ ਸਮਾਜ ਦੇ ਵਿੱਚ ਅੱਜ ਅੱਜ ਐਡੀ ਗਿਰਾਵਟ ਆ ਗਈ ਹੈ। ਸ਼ਹੀਦ ਊਧਮ ਸਿੰਘ ਕੰਬੋਜਾਂ ਦਾ ਹੋ ਗਿਆ ਤੇ ਭਗਤ ਸਿੰਘ ਸੰਧੂਆਂ ਦਾ ਹੋ ਗਿਆ, ਕਰਤਾਰ ਸਿੰਘ ਸਰਾਭਾ ਲੁਧਿਆਣੇ ਦਾ ਹੋ ਗਿਆ।
ਹੂੰ ਹੂੰ ਜੀ।
ਅਸੀਂ ਤੁਰ ਕਿੱਧਰ ਨੂੰ ਪਏ ਹਾਂ? ਕੁਰਬਾਨੀ ਉਹਨਾਂ ਨੇ ਭਾਰਤ ਲਈ ਦਿੱਤੀ ਹੈ, ਕਿਸੇ ਜਾਤ ਕੌਮ ਜਾਂ ਫਿਰਕੇ ਲਈ ਨਹੀਂ ਦਿੱਤੀ।
ਹੂੰ।
ਉਹਨਾਂ ਦੀ ਕੁਰਬਾਨੀ ਨੂੰ ਛੋਟਾ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਵੱਡਿਆ ਕੇ ਦੇਖਣਾ ਚਾਹੀਦਾ। ਭਾਈ ਸਾਡੇ ਜਿਹੜੇ ਸ਼ਹੀਦਾਂ ਮੁਰੀਦਾਂ ਦਾ ਇਹ ਦੇਸ਼ ਹੈ, ਇਸ ਨੂੰ ਪਿਆਰ ਦੇ ਨਾਲ ਜੀਣ ਦਿਓ। ਇੱਥੇ ਪਿਆਰ ਦੇ ਨਾਲ ਜੀਵੋ ਤੇ ਦੂਸਰਿਆਂ ਨੂੰ ਵੀ ਜੀਣ ਦਿਓ। ਨਾ ਕਿਸੇ ਨੂੰ ਕੋਈ ਮੰਦਾ ਚੰਗਾ ਬੋਲੋ। ਇੱਥੇ ਸਾਰਿਆਂ ਨੇ ਰਹਿਣਾ ਪਿਆਰ ਦੇ ਨਾਲ। ਇਸ ਧਰਤੀ ਦੇ ਉੱਪਰ ਸਾਰਿਆਂ ਦਾ ਹੱਕ ਹੈ, ਇਸ ਕਰਕੇ ਕਿਸੇ ਦਾ ਹੱਕ ਨਾ ਖੋਵੋ। ਤੇ ਜਿਹੜਾ ਖੋਹਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉੱਦਾਂ ਦੇ ਬੰਦੇ ਨੂੰ ਫੱਟ ਦੇਣੀ, ਕਾਰਵਾਈ ਕਰਕੇ ਅੰਦਰ ਡੱਕੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi T V.